ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ BalwinderSinghBajwa ਵੱਲੋਂ ਸਤਿ ਸ੍ਰੀ ਅਕਾਲ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਈ ਤਰੀਕ ਦਿਨ ਸ਼ਨੀਚਰਵਾਰ ਦੋ ਹਜ਼ਾਰ ਚੌਵੀ, ਇੰਡੀਆ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ, ਤੇਰ੍ਹਵੇਂ ਪ੍ਰਾਈਮ ਮਿਨਿਸਟਰ ਡਾ.ਮਨਮੋਹਨ ਸਿੰਘ ਜੀ ਅਤੇ ਪਹਿਲੇ ਸਿੱਖ ਪ੍ਰਾਈਮ ਮਿਨਿਸਟਰ ਜਿਹੜੇ ਕਿ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਹਨ, ਅਸੀਂ ਉਹਨਾਂ ਨੂੰ ਆਪਣੀ ਸਾਰੀ ਹੀ ਸਾਂਝਾ ਪੰਜਾਬ ਦੀ ਟੀਮ ਵੱਲੋਂ ਸ਼ਰਧਾਂਜਲੀ ਦਿੰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਥੋੜ੍ਹੇ ਜਿਹੇ ਸਮੇਂ ਦੇ ਲਈ ਆਪਾਂ ਉਹਨਾਂ ਦੀ ਜੀਵਨੀ ਦੇ ਵਿੱਚ ਕੁਛ ਮਿੰਟਾਂ ਦੇ ਲਈ ਅ, ਝਾਤ ਪਾਉਂਦੇ ਹਾਂ। ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਜਨਮ ਸੀ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਆ ਪਿੰਡ ਗਾਵਾ, ਜੋ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅ, ਜਿਹੜਾ ਕਿ ਅਨਡਿਵਾਈਡਡ ਇੰਡੀਆ ਹੁੰਦਾ ਸੀ, ਪਾਕਿਸਤਾਨ ਦਾ ਪੰਜਾਬ, ਉੱਥੇ ਹੋਇਆ ਸੀ। ਉਹਨਾਂ ਦੀ ਫਾਦਰ ਸਾਹਿਬ ਜਿਹੜੇ ਗੁਰਮੁਖ ਸਿੰਘ ਜੀ ਕੋਹਲੀ ਅਤੇ ਮਾਤਾ ਅੰਮ੍ਰਿਤ ਕੌਰ। ਉਹਨਾਂ ਦੀ ਜਿਹੜੀ ਸ਼ਾਦੀ ਹੋਈ ਸੀ ਗੁਰਸ਼ਰਨ ਕੌਰ ਜੀ ਦੇ ਉਹਨਾਂ ਦੇ ਸ਼ਾਦੀ ਹੋਈ ਅਤੇ ਉਹਨਾਂ ਦੀਆਂ ਤਿੰਨ ਡਾਟਰ ਸਨ, ਤਿੰਨ ਬੱਚੀਆਂ ਹਨ ਜਿਹੜੀਆਂ ਕਿ ਬੜੀਆਂ ਵੈਲ ਐਜੂਕੇਟਡ ਹਨ। ਉਹਨਾਂ ਨੇ ਜਿਹੜੀ ਕਿ ਮੁੱਢਲੀ ਸਿੱਖਿਆ ਜਿਹੜੀ ਸੀ ਆਪਣੇ ਪ੍ਰਾਇਮਰੀ ਜਿਹੜਾ ਉੱਥੇ ਦਾ ਸਕੂਲ ਸੀ ਉੱਥੋਂ ਕੀਤੀ। ਉਸ ਤੋਂ ਬਾਅਦ ਉੱਨੀ ਸੌ ਅਠਤਾਲੀ ਦੇ ਵਿੱਚ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਪ੍ਰਾਇਮਰੀ ਸੀ ਉਹ ਪਿਸ਼ਾਵਰ ਦੇ ਵਿੱਚ ਕੀਤੀ ਅਤੇ ਜਦੋਂ ਉੱਨੀ ਸੌ ਸੰਤਾਲੀ ਦਾ ਇੰਡੀਆ ਅਤੇ ਜਦੋਂ ਪਾਕਿਸਤਾਨ ਬਣਿਆ ਤੇ ਉਹ ਅੰਮ੍ਰਿਤਸਰ ਵਿੱਚ ਆ ਗਏ ਸਨ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਉਹਨੇ ਅੰਮ੍ਰਿਤਸਰ ਦੇ ਵਿੱਚ ਹਿੰਦੂ ਕਾਲਜ ਸੀ ਜਿਹੜਾ, ਉੱਥੋਂ ਉਹਨਾਂ ਨੇ ਆਪਣੀ ਜਿਹੜੀ ਸਿੱਖਿਆ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਯੂਨੀਵਰਸਿਟੀ ਜਿਹੜੀ ਕੈਂਬਰਿਜ ਸੀ, ਉੱਨੀ ਸੌ ਬਾਹਠ ਦੇ ਵਿੱਚ ਉਹ ਜਿਹੜੀ ਆਕਸਫੋਰਡ ਯੂਨੀਵਰਸਿਟੀ ਜਿਹੜੀ ਲੰਡਨ, ਉੱਥੇ ਪੜ੍ਹਨ ਦੇ ਲਈ ਗਏ, ਜਿਹੜੀ ਕਿ ਇੱਕ ਬਹੁਤ ਹੀ ਨੇਕ ਸਟੂਡੈਂਟ ਸਨ। ਉੱਨੀ ਸੌ ਉਣਹੱਤਰ ਤੋਂ ਲੈ ਕੇ ਉੱਨੀ ਸੌ ਇਕਹੱਤਰ ਦੇ ਤੱਕ ਉਸ ਤੋਂ ਬਾਅਦ ਉਹ ਦਿੱਲੀ ਦੇ ਵਿੱਚ ਜਿਹੜੇ ਪ੍ਰੋਫੈਸਰ ਰਹੇ। ਉੱਨੀ ਸੌ ਬਹੱਤਰ ਦੇ ਵਿੱਚ ਉਹਨਾਂ ਨੂੰ ਚੀਫ ਇਕਨੋਮਿਕ ਦਾ ਜਿਹੜਾ ਐਡਵਾਈਜ਼ਰ ਸੀ ਉਹ ਬਣਾਇਆ ਗਿਆ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਤੇ ਉੱਨੀ ਸੌ ਬਹੱਤਰ ਦੇ ਵਿੱਚ ਚੀਫ ਇਕਨੋਮਿਕ ਐਡਵਾਈਜ਼ਰ। ਉੱਨੀ ਸੌ ਪਚਾਸੀ ਦੇ ਵਿੱਚ ਉਹਨਾਂ ਨੂੰ ਆਰ ਬੀ ਆਈ ਦਾ ਜਿਹੜਾ ਸੀ ਗਵਰਨਰ ਨਿਯੁਕਤ ਕੀਤਾ ਗਿਆ। ਉੱਨੀ ਸੌ ਪਚਾਸੀ ਤੋਂ ਸਤਾਸੀ ਤੱਕ ਉਹਨਾਂ ਨੂੰ ਪਲੈਨਿੰਗ ਕਮਿਸ਼ਨ ਸੀ ਜਿਹੜੇ ਉਸ ਦਾ ਡਿਪਟੀ ਬਣਾਇਆ ਗਿਆ ਸੀ ਪਲੈਨਿੰਗ ਕਮਿਸ਼ਨ ਦਾ। ਉਸ ਤੋਂ ਬਾਅਦ ਉੱਨੀ ਸੌ ਸਤਾਸੀ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਜਦੋਂ ਉਹ ਉੱਥੇ ਹੀ ਸਨ ਤਾਂ ਪੀ ਵੀ ਨਰਸਿਮਹਾ ਰਾਏ ਦੀ ਜਿਹੜੀ ਸਰਕਾਰ ਆਉਂਦੀ ਹੈ, ਉਹ ਉਹਨਾਂ ਨੂੰ ਇੱਕ ਮੈਸੇਜ ਦਿੰਦੇ ਹਨ ਕਿ ਤੁਹਾਨੂੰ ਫਾਈਨੈਂਸ ਮਿਨਿਸਟਰ ਦੇ ਲਈ ਅਸੀਂ ਆਫਰ ਕਰਦੇ ਹਾਂ, ਅਤੇ ਉਹ ਉਹ ਇੱਕਦਮ ਉਸੋਂ ਇਸ ਗੱਲ ਤੋਂ ਹੈਰਾਨ ਰਹਿੰਦੇ ਹਨ ਕਿਉਂਕਿ ਉਹਨਾਂ ਦਾ ਪੋਲੀਟਿਕਸ ਵਾਲੇ ਪਾਸੇ ਵੀ ਇੰਨਾ ਜ਼ਿਆਦਾ ਸ਼ਾਇਦ ਦਿਲਚਸਪੀ ਨਹੀਂ ਸੀ। ਫਿਰ ਉਹਨਾਂ ਨੂੰ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਨਰਸਿਮਹਾ ਰਾਏ ਦੀ ਜਿਹੜੀ ਸਰਕਾਰ ਸੀ ਉਸ ਦੇ ਵਿੱਚ ਉਹਨਾਂ ਨੂੰ ਜਿਹੜਾ ਸੀ ਫਾਈਨੈਂਸ ਮਿਨਿਸਟਰ ਬਣਾਇਆ ਜਾਂਦਾ ਕਿਉਂਕਿ ਉਹ ਇਕਨੋਮਿਕਸ ਦੇ ਜਿਹੜੇ ਐਕਸਪਰਟ ਸਨ, ਉਹਨਾਂ ਨੇ ਇੰਡੀਆ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ, ਉਸ ਸਮੇਂ ਜਿਹੜੀ ਆਰਥਿਕ ਜਿਹੜੀ ਵਿਵਸਥਾ ਸੀ ਬੜੀ ਵਿਗੜ ਚੁੱਕੀ ਸੀ, ਸਰਕਾਰਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ, ਕੋਈ ਪੱਕੀ ਪਰਮਾਨੈਂਟ ਸਰਕਾਰ ਨਹੀਂ ਸੀ ਬਣ ਰਹੀ। ਕਦੇ ਗੁਜਰਾਲ ਦੀ ਸਰਕਾਰ ਆ ਗਈ, ਕਦੇ ਅਟਲ ਬਿਹਾਰੀ ਵਾਜਪਾਈ ਦੀ ਇੱਕ ਵਾਰੀ ਸਰਕਾਰ ਜਿਹੜੀ ਕਿ ਤੇਰਾਂ ਦਿਨ ਦੇ ਲਈ ਚੱਲੀ ਸੀ ਉਹ ਆ ਗਈ। ਉਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਜਿਹੜੀ ਪੂਰੇ ਪੱਕੇ ਤੌਰ ਤੇ ਜਦੋਂ ਸਰਕਾਰ ਹੁੰਦੀ ਹੈ, ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਚਾਰ ਦੀ ਗੱਲ ਹੈ, ਜਦੋਂ ਡਾਕਟਰ ਮਨਮੋਹਨ ਸਿੰਘ ਸੀ ਨੇ ਇਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਜਿਹੜਾ ਸੀ ਕਾਂਗਰਸ ਪਾਰਟੀ ਦੇ ਵੱਲੋਂ ਬਣਾਇਆ ਜਾਂਦਾ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਯੂਪੀਏ ਦੀ ਜਿਹੜੀ ਅਲਾਇੰਸ ਜਿਹੜੀ ਸਰਕਾਰ ਹੁੰਦੀ ਹੈ, ਉਸ ਦੇ ਵਿੱਚ ਇਹਨਾਂ ਨੂੰ ਡਾਕਟਰ ਮਨਮੋਹਨ ਸਿੰਘ ਸਨ, ਇਹਨਾਂ ਨੂੰ ਜਿਹੜਾ ਉਦੋਂ ਇਹਨਾਂ ਨੂੰ ਪ੍ਰਾਈਮ ਮਿਨਿਸਟਰ ਜਿਹੜਾ ਬਣਾਇਆ ਜਾਂਦਾ। ਇਹ ਇੰਡੀਆ ਦੇ ਤੇਰ੍ਹਵੇਂ ਪ੍ਰਾਈਮ ਮਿਨਿਸਟਰ ਅਤੇ ਪਹਿਲੇ ਜਿਹੜੇ ਸਿੱਖ ਪ੍ਰਾਈਮ ਮਿਨਿਸਟਰ ਸਨ। ਇਹਨਾਂ ਨੂੰ ਸਾਰੀ ਦੁਨੀਆ ਦੇ ਵਿੱਚੋਂ ਵੀ, ਜਨੇਵਾ ਤੱਕ ਅਤੇ ਬੜੇ ਹੀ ਕੰਟਰੀਜ਼ ਦੇ ਵਿੱਚੋਂ ਇਹਨਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਅਤੇ ਇਹਨਾਂ ਨੂੰ ਉੱਥੇ ਕਾਫੀ ਸੇਵਾਵਾਂ ਲਈ ਇਹਨਾਂ ਨੂੰ ਬੁਲਾਇਆ ਜਾਂਦਾ ਸੀ। ਤੇ ਜੇ ਮੈਂ ਇੰਨੀ ਗੱਲ ਕਹਿ ਦੇਵਾਂ ਕਿ he was the only original politician of India, ਸੋ ਮੇਰੇ ਹਿਸਾਬ ਦੇ ਨਾਲ ਇਸ ਗੱਲ ਦੇ ਵਿੱਚ ਵੀ ਕੋਈ ਦੂਜੀ ਰਾਏ ਨਹੀਂ ਹੋਏਗੀ। ਉਹਨਾਂ ਦਾ ਆਪਾਂ ਆਮ ਸੁਣਦੇ ਸੀ, ਇੱਕ ਸਧਾਰਨ ਸਨ, ਕਦੇ ਉਹਨਾਂ ਨੇ ਜਿਹੜੀਆਂ ਗੌਰਮੈਂਟ ਦੀਆਂ ਯੂਜ਼ ਨਹੀਂ ਸੀ ਕੀਤੀਆਂ, ਮਸ਼ੀਨਰੀ ਯੂਜ਼ ਨਹੀਂ ਕੀਤੀ, ਬੈਨੀਫਿਟ ਯੂਜ਼ ਨਹੀਂ ਸੀ ਕੀਤੇ। ਇਹ ਵੀ ਸੁਣਿਆ ਗਿਆ ਹੈ ਕਈ ਵਾਰੀ ਡਰਾਈ ਡਰਾਈਵਿੰਗ ਲਾਇਸੈਂਸ ਜਦੋਂ ਰੀਨਿਊ ਕਰਾਉਣ ਜਾਂਦੇ ਸਨ, ਉਹਨਾਂ ਦਾ ਪਰਿਵਾਰ ਜਾਂ ਉਹ ਬੱਸਾਂ ਦੇ ਵਿੱਚ ਹੀ ਉਹਨਾਂ ਨੂੰ ਜਾਂਦਿਆਂ ਦੇਖਿਆ ਗਿਆ। ਸੋ ਇੱਕ ਬੜੇ ਇਮਾਨਦਾਰ, ਇੱਕ ਬੜੇ one of the best world ਦੇ ਵਿੱਚ ਅਰਥ ਸ਼ਾਸਤਰੀ ਸਨ। ਸੋ ਉਹਨਾਂ ਦਾ ਉੱਨੀ ਸੌ ਬੱਤੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਚਲਾ ਜਾਣਾ ਹੈ, ਉਹ ਕੰਟਰੀ ਦੇ ਲਈ ਇੱਕ ਜਿਹੜੀ ਬੜੇ ਵੱਡੇ ਘਾਟੇ ਵਾਲੀ ਗੱਲ ਹੈ ਕਿ ਇੱਦਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਹਨ, ਭਾਵੇਂ ਉਹਨਾਂ ਦੀ ਉਮਰ ਹੁਣ ਕਾਫੀ ਹੋ ਗਈ ਸੀ, ਪਰ ਫਿਰ ਵੀ ਬੜਾ ਹੀ ਜ਼ਿਆਦਾ ਉਹਨਾਂ ਦਾ ਸਾਰੇ ਪਾਸੇ ਹੀ ਸਾਰੀਆਂ ਪਾਰਟੀਆਂ ਦੇ ਵੱਲੋਂ ਹੀ ਉਹਨਾਂ ਦੇ ਜਾਣ ਦੇ ਉੱਤੇ ਜਿਹੜੀ ਚਿੰਤਾ ਪ੍ਰਗਟਾਈ ਗਈ ਅਤੇ ਅਫਸੋਸ ਕੀਤਾ ਗਿਆ। ਉੱਥੇ ਕੁਛ ਇਹ ਵੀ ਗੱਲਾਂ ਚੱਲੀਆਂ ਹਨ ਕਿ ਆਮ ਤੌਰ ਤੇ ਜਿੱਦਾਂ ਪਹਿਲਾਂ ਹੁੰਦਾ ਸੀ ਕਿ ਰਾਜ ਘਾਟ ਜਿਹੜਾ ਸੀ ਉਸ ਦੇ ਵਿੱਚ ਸੀ ਕਾਂਗਰਸ ਦੇ ਵੱਲੋਂ ਵੀ, ਪ੍ਰੈਜ਼ੀਡੈਂਟ ਮਲਕਾ ਦੇ ਵੱਲੋਂ ਵੀ, ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਕੀਤੀ ਗਈ, ਅਮਿਤ ਸ਼ਾਹ ਨਾਲ ਵੀ, ਰਾਜਨਾਥ ਸਿੰਘ ਨਾਲ ਵੀ ਗੱਲ ਕੀਤੀ ਗਈ। ਉਹਨਾਂ ਦਾ ਜਿਹੜਾ ਅੰਤਿਮ ਜਿਹੜੀ ਉੱਥੇ ਅਰਦਾਸ ਅਤੇ ਉਹਨਾਂ ਦਾ ਸੰਸਕਾਰ ਉੱਥੇ ਹੋਣਾ ਚਾਹੀਦਾ, ਉਹਨਾਂ ਦੇ ਨਾਂ ਦੇ ਉੱਤੇ ਕੋਈ ਮੈਮੋਰੀਅਲ ਜਿਹੜੀ ਬਣਾਉਣ ਦੀ ਵੀ ਮੰਗ ਕੀਤੀ ਗਈ ਸੀ।
ਉਸ ਦੇ ਬਾਰੇ ਵੀ ਡਿਟੇਲ ਦੇ ਵਿੱਚ ਇਹ ਕਿਉਂ ਨਹੀਂ ਹੋਇਆ ਜਾਂ ਇਸ ਦਾ ਕੀ ਰੀਜਨ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਕੋਈ ਇੱਕ ਸਮਝੌਤਾ ਵੀ ਹੋਇਆ ਸੀ, ਇਹ ਆਪਾਂ ਫਿਰ ਬਾਅਦ ਦੇ ਵਿੱਚ ਕਿਤੇ ਗੱਲ ਕਰਾਂਗੇ। ਪਰ ਅੱਜ ਅਸੀਂ ਆਪਣੇ ਸਾਰੇ ਹੀ Sanjha Punjab U S A ਦੀ ਟੀਮ, ਜਿਹੜੀ ਸਾਰੀ ਟੀਮ ਦੇ ਵੱਲੋਂ, you ਸਾਂਝਾ ਪੰਜਾਬ ਵੱਲੋਂ ਅਸੀਂ ਅੱਜ doctor Manmohan Singh ji, prime ex prime minister of India, ਜਿਹੜੇ ਕਿ ਆਪਣੇ ਸਮੇਂ ਦੇ ਦੌਰਾਨ ਜਿਹਨਾਂ ਨੇ ਇੱਕ ਬੜੀ ਵਧੀਆ ਲੀਡਰਸ਼ਿਪ ਦਿੱਤੀ ਇੰਡੀਆ ਨੂੰ ਆਰਥਿਕ ਵਿਵਸਥਾ ਵਿੱਚ, ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।